ਸਤਿ ਸ੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਬਾਜ਼ਾਰ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗਾ। ਸ਼ੇਅਰ ਬਾਜ਼ਾਰ ਇੱਕ ਇਹੋ ਜਿਹਾ ਬਿਜ਼ਨਸ ਹੈ ਜਿਹਦੇ ਵਿੱਚ ਤੁਸੀਂ ਕੁਝ ਕੁ ਰੁਪਈਏ ਲੈ ਕੇ ਬਹੁਤ ਹੀ ਵਧੀਆ ਰਿਟਰਨ ਡੇਲੀ ਕੱਢ ਸਕਦੇ ਹੋ, ਜਾਂ ਕਹਿ ਲਓ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਵਧੀਆ ਗਰੋ ਕਰ ਸਕਦੇ ਹੋ। ਪਰ ਕੁਝ ਲੋਕ, ਅਨਪੜ੍ਹ ਲੋਕ ਕਹਿ ਲਓ, ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ, ਤਾਂ ਉਹ ਇਹਨੂੰ ਸੱਟਾ, ਜੂਆ ਇੱਦਾਂ ਦੇ ਨਾਮ ਲੈ ਕੇ ਬੁਲਾਉਂਦੇ ਨੇ। ਪਰ ਹਰ ਇੱਕ ਆਦਮੀ ਲਈ ਹਰ ਇੱਕ ਉਹ ਕੰਮ ਸੱਟਾ ਹੁੰਦਾ ਹੈ ਜੋ ਉਹਨੂੰ ਨਹੀਂ ਆਉਂਦਾ। ਮੰਨ ਲਓ ਤੁਸੀਂ ਇੱਕ ਸਾਈਕਲ ਚਲਾਉਣ ਵਾਲੇ ਵਿਅਕਤੀ ਨੂੰ ਜਦੋਂ ਇੱਕ ਕਾਰ ਫੜਾ ਦੋਗੇ, ਤਾਂ ਉਹ ਪੱਕੀ ਗੱਲ ਆ, ਉਹਨੇ ਜਾਂ ਤਾਂ ਜੇ ਕਾਰ ਆ ਜਿਹੜੀ ਉਹ ਕਿਸੇ ਦੇ ਵਿੱਚ ਮਾਰਨੀ ਜਾਂ ਆਪ ਮਰੂਗਾ। ਉਹ ਉਹਦੇ ਲਈ ਉਹ ਇੱਕ ਸੱਟਾ ਹੀ ਹੋ ਗਿਆ। ਉਹ ਆਪਣੀ ਜ਼ਿੰਦਗੀ ਵੀ ਇੱਕ ਸੱਟਾ ਹੀ ਆ। ਜੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਜਾਂ ਢੰਗ ਨਾਲ ਜਿਉਂਦੇ ਹਾਂ ਤਾਂ ਇਹ ਜ਼ਿੰਦਗੀ ਆ। ਜੇ ਆਪਾਂ ਇਹਨੂੰ ਗਲਤ ਕੰਮਾਂ 'ਚ ਜਾਂ ਕੁਝ ਹੋਰ ਗਲਤ ਰਸਤੇ 'ਚ ਚੱਲਦੇ ਹਾਂ ਤਾਂ ਆਪਣੇ 'ਤੇ ਜੂਆ ਬਣ ਜਾਂਦੀ ਹੈ, ਜਿਹਦੇ ਨਤੀਜੇ ਬਹੁਤ ਮਾੜੇ ਹੁੰਦੇ ਹਨ। ਸੋ ਸ਼ੇਅਰ ਬਾਜ਼ਾਰ ਇੱਕ ਬਹੁਤ ਹੀ ਵਧੀਆ ਕਿੱਤਾ ਹੈ ਜਿਸ ਵਿੱਚ ਇੱਕ ਮਿਡਲ ਕਲਾਸ ਬੰਦਾ ਆਪਣੇ ਸੁਪਨਿਆਂ ਨੂੰ ਆਸਾਨੀ ਨਾਲ ਪੂਰਾ ਕਰ ਸਕਦਾ ਹੈ। ਇਹਦੇ ਵਿੱਚ ਆਪਾਂ ਲੱਖਾਂ ਕਰੋੜਾਂ ਰੁਪਈਆ ਕਮਾ ਸਕਦੇ ਹਾਂ। ਇੱਕ ਸਮੁੰਦਰ ਆ ਇਹ ਪੈਸਿਆਂ ਦਾ, ਜਿਹਦੇ ਵਿੱਚ ਇੰਨਾ ਕੁ ਪੈਸਾ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਇਹਨੂੰ ਪੈਸੇ ਨੂੰ ਕਮਾਉਣ ਲਈ ਆਪਾਂ ਨੂੰ ਇੱਕ ਢੰਗ ਤਰੀਕੇ ਨਾਲ ਮਿਹਨਤ ਕਰਨੀ ਪੈਂਦੀ ਹੈ, ਤਾਂ ਕਰਕੇ ਇਹ ਪੈਸਾ ਕਮਾਇਆ ਜਾਂਦਾ ਹੈ। ਸੋ ਜਿਹੜਾ ਵੀ ਵੀਰ ਭਰਾ ਮੇਰਾ ਵਿਹਲਾ ਹੈ ਜਾਂ ਕੋਈ ਕੰਮ ਨਹੀਂ ਮਿਲ ਰਿਹਾ ਜਾਂ ਬਾਹਰ ਦੀ ਦੌੜ ਦੇ ਵਿੱਚ ਭੱਜਿਆ ਹੈ ਜਾਂ ਕੋਈ ਕਿਸੇ ਪਾਸੇ ਆਪਣੀ ਸਿਚੁਏਸ਼ਨ ਨੂੰ ਲੈ ਕੇ ਤੰਗ ਹੈ, ਤਾਂ ਉਹ ਇੱਕ ਵਾਰੀ ਜ਼ਰੂਰ ਮੇਰੇ ਵੱਲੋਂ ਉਹਨੂੰ share market ਟਰਾਈ ਕਰਨੀ ਚਾਹੀਦੀ ਹੈ। ਸ਼ੇਅਰ ਬਾਜ਼ਾਰ ਵਿੱਚ ਉਹਨੂੰ ਆਪਣਾ ਇੱਕ ਚਾਂਸ ਲੈਣਾ ਚਾਹੀਦਾ ਜੋ ਕਿ ਉਹਦੀ ਜ਼ਿੰਦਗੀ ਬਦਲ ਸਕਦਾ ਹੈ। ਬਾਕੀ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਬਾਜ਼ਾਰ ਬਾਰੇ ਪੁਆਇੰਟ ਟੂ ਪੁਆਇੰਟ ਜਾਣਕਾਰੀ ਦੇਵਾਂਗਾ, ਬੇਸਿਕ ਟੂ ਐਡਵਾਂਸ, ਉਹ ਵੀ ਸਿਰਫ ਪੰਜਾਬੀ ਦੇ ਵਿੱਚ, ਪਿਓਰ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਕਿੱਦਾਂ ਅਸੀਂ share market ਦੇ ਵਿੱਚੋਂ ਪੈਸਾ ਕਮਾ ਸਕਦੇ ਹਾਂ, ਕਿੱਦਾਂ ਅਸੀਂ ਇਹਦੇ ਵਿੱਚ ਗਰੋ ਕਰ ਸਕਦੇ ਹਾਂ। ਸੋ ਤੁਸੀਂ ਮੈਨੂੰ ਥੱਲੇ ਦਿੱਤੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ।